ਕਲ ਕੀਤੇ ਬਰਾਮਦ ਪੱਤਰਕਾਰ ਅਸ਼ੋਕ ਜਰੇਵਾਲ ਨੇ ਕਰ ਰੀਡ ਬਟਾਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਨ ਦਾ ਦਾਵਾ ਕੀਤਾ ਗਿਆ ਪੁਲਿਸ ਥਾਣਾ ਸਿਟੀ ਦੇ ਇੰਚਾਰਜ ਸੁਖਵਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਦੱਸਿਆ ਗਿਆ ਕਿ ਉਹਨਾਂ ਦੀ ਪੁਲਿਸ ਪਾਰਟੀ ਨੇ ਸਪੈਸ਼ਲ ਨਾਕੇਬੰਦੀ ਦੌਰਾਨ ਇੱਕ ਨੌਜਵਾਨ ਨੂੰ ਚੋਰੀ ਦੀ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਜਿਸ ਤੋਂ ਤਫਤੀਸ਼ ਕਰ ਇਹ ਖੁਲਾਸਾ ਹੋਇਆ ਕਿ ਉਕਤ ਗ੍ਰਿਫਤਾਰ ਨੌਜਵਾਨ ਦਾ ਦੋ ਹੋਰ ਸਾਥੀ ਹਨ ਜਿਨ੍ਹਾਂ ਚੋਂ ਇਹ ਮੋਟਰਸਾਈਕਲ ਚੋਰ ਗੈਂਗ ਚਲਾ ਰਹੇ ਹਨ ਅਤੇ ਸਾਰੇ ਨਸ਼ੇ ਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਮੋਟਰਸਾਈਕਲ ਚੋਰੀ ਕਰ ਅੱਗੇ ਵੇਚਦੇ ਹਨ ਅਤੇ ਹੁਣ ਤੱਕ ਪੁਲਿਸ ਵੱਲੋਂ ਇਸ ਗੈਂਗ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ 7 ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਜਿਨ੍ਹਾਂ 'ਚ ਮੁੱਖ ਤੌਰ ਤੇ ਸਪਲੈਂਡਰ ਮੋਟਰਸਾਈਕਲ ਹਨ ਅਤੇ ਇਹ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਤੋਂ ਚੋਰੀ ਕਰ ਅੱਗੇ ਵੇਚਣ ਦੀ ਫਿਰਾਰਚ ਸੰ ਅਤੇ ਪੁਲਿਸ ਅਧਿਕਾਰੀ ਦਾ ਦਾਵਾ ਹੈ ਕਿ ਇਸ ਗੈਂਗ ਦੇ ਇੱਕ ਹੋਰ ਮੈਂਬਰ ਹੈ ਜੋ ਫਰਾਰ ਹੈ ਤੇ ਉਨ੍ਹਾਂ ਨੇ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ੰਤ ਨਿਰਦੇਸ਼ਾਂ ਅਤੇ ਉਨ੍ਹਾਂ ਦੇ ਹੁਕਮ ਤਾਬਕ ਸਪੈਸ਼ਲ ਚੈਕਿੰਗ ਜੜੀ ਉਹ ਕੀਤੀ ਗਈ ਸੀ ਜੋਧਰਾ ਨੇ ਚੈਕਿੰਗ ਐਸਸੀ ਸੋਹਰਾਜ ਸਮੇਤ ਪਾਰਟੀ ਵੱਲੋਂ ਜਲਪ੍ਰੀਤ ਸਿੰਘ ਇਲਿਸ ਦੇਲ ਵਾਸੀ ਅਰਤ ਹਾਲ ਤੰਦੋਈ ਨੂੰ ਰਾਣੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀशुदा ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਬੋਸਰਮਾਨਡ ਹਾਸਲ ਕੀਤਾ ਗਿਆ ਸੀ ਜੋ ਦਰਾਨੇ ਪੁਸ਼ਕਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਿਸ ਮੰਗਾ ਵਾਸੀ ਤੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਵੀ ਆਈ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਪੀਐਸ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਸ਼ਕਿਸ਼ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ पांच मोटरसाइकिल और चोरीशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਉਹਨੂੰ ਕਾਬੂ ਕਰਨ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀशुदा ਬਰਾਮਦ ਕੀਤੀ ਜਾ ਸਕੇ ਇਹਨਾਂ ਦਾ ਪਹਿਲਾਂ ਟ੍ਰੈਕਲ ਰਿਪੋਰਟ ਪਈ ਹੈ ਜੋ ਦਿਲਪੀਤ ਦੇਲਾ ਇਹ ਸ਼੍ਰੀ ਅਰਮਨਪੁਰ ਦੇ ਮੁਕਦਮੇ ਵਿੱਚ ਮਾਨਯੋਗ ਅਦਾਲਤ ਤੋਂ ਲੋ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਹੋ ਲਾਵਾ ਇਹ ਨਸ਼ੇੰਦੂ ਪੀੜ ਤੇ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਛੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ ਹੈ ਕਿ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਾਟੇ ਜਿੱਥੇ ਵੇਚਦੇ ਹਾਂ ਹਜੀ ਜਿਹੜਾ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤੋ ਵੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ